ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਈ ਪਿੰਡ ਚੋਟੀਆਂ ਮੱਝਾਂ ਦੇ ਫਾਰਮ ਦੇ ਉੱਤੇ,
ਦੰਦੀਵਾਲ ਫਾਰਮ।
ਦੰਦੀਵਾਲ ਫਾਰਮ ਦੇ ਉੱਤੇ ਪਹੁੰਚੇ ਹੋਏ ਆ ਤੇ ਤੁਹਾਨੂੰ ਮੱਝਾਂ ਦਿਖਾਵਾਂਗੇ ਤੇ ਬਾਈ ਦੇ ਨਾਲ ਗੱਲਬਾਤ ਕਰਾਵਾਂਗੇ। ਤੇ ਚੱਲਦੇ ਹਾਂ ਆਪਾਂ ਅੱਗੇ, ਆ ਜਾਓ। ਸੋ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ, ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹਾਂਜੀ।
ਤੇ ਆਪਾਂ ਬਾਈ ਕਦੋਂ ਕੁ ਦਾ ਇਹ ਜਿਹੜਾ ਕੰਮ ਸਟਾਰਟ ਕੀਤਾ ਹੋਇਆ ਮੱਝਾਂ ਦਾ?
ਇਹ ਤਾਂ ਸਟਾਰਟ ਕਰੇ ਨੂੰ ਹੋ ਗਏ ਛੇ ਕੁ ਮਹੀਨੇ ਹੋ ਗਏ।
ਛੇ ਕੁ ਮਹੀਨੇ ਹੋ ਗਏ, ਠੀਕ ਹੈ।
ਹਾਂ, ਤੇ ਪਰ ਪਹਿਲਾਂ ਬਚਪਨ ਤੋਂ ਸ਼ੌਂਕ ਸੀਗਾ, ਤੇ ਬਚਪਨ ਤੋਂ ਸ਼ੌਂਕ ਸੀ ਮੱਝਾਂ ਪਾਲਣ ਦਾ।
ਅੱਛਾ, ਬਚਪਨ ਤੋਂ ਹੀ ਸ਼ੌਂਕ ਹੈ ਮੱਝਾਂ ਦਾ। ਠੀਕ ਹੈ, ਠੀਕ ਹੈ, ਠੀਕ ਹੈ।
ਝੋਟੀਆਂ ਆਪਾਂ ਪਾਲਦੇ ਹੁੰਦੇ ਸੀ ਛੋਟੀਆਂ ਵੀ, ਕੱਟੀਆਂ ਕੱਟੀਆਂ ਤੋਂ ਝੋਟੀਆਂ, ਤੇ ਫਿਰ ਮੱਝਾਂ ਬਣਾ ਕੇ ਵੇਚਦੇ ਹੁੰਦੇ ਆ।
ਹਾਂ, ਠੀਕ ਹੈ।
ਬੋਲ ਕੇ ਦਿਖਾਈ ਸੀ।
ਅੱਛਾ, ਬਚਪਨ ਤੋਂ ਹੀ ਸ਼ੌਂਕ ਆ ਤੁਹਾਨੂੰ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਕਿੰਨੇ ਨਸਲ ਦੀਆਂ ਮੱਝਾਂ ਨੇ ਤੁਹਾਡੇ ਕੋਲੇ?
ਸਾਡੇ ਕੋਲ ਨਸਲ ਅੱਡੋ ਅੱਡ ਹੈ।
ਅੱਛਾ।
ਮੋਹਰਾ ਨਸਲ ਹੈ ਤੇ ਅਰਜਨ ਹੈ, ਸੁਲਤਾਨ ਹੈ ਤੇ ਹੋਰ ਹੈ, ਵੈਰਾਈਟੀਆਂ ਕਈ ਨੇ, ਅੱਡੋ ਅੱਡ ਨੇ।
ਅੱਛਾ, ਠੀਕ ਹੈ। ਦਿਖਾਉਂਗੇ ਮਾੜਾ ਜਿਹਾ ਸਾਨੂੰ? ਦਿਖਾਉਂਗੇ?
ਹੂੰ।
ਚਲੋ। ਸੋ ਇਹ ਵੀਰ ਕੋਲੇ ਕੱਟੀਆਂ ਖੜੀਆਂ ਨੇ ਤੇ ਇਹ ਮੱਝਾਂ ਨੇ ਬਾਈ ਵੀਰ ਕੋਲੇ।
ਕੱਟੀਆਂ ਬਹੁਤ, ਕੱਟੀਆਂ ਸਹਾਰੇ ਏਰੀਏ ਦੀਆਂ, ਸਹਾਰੇ ਏਰੀਏ ਦੀਆਂ ਕੱਟੀਆਂ।
ਕਿਹੜੀਆਂ ਬਾਈ? ਅੱਛਾ ਅੱਛਾ, ਠੀਕ ਹੈ, ਠੀਕ ਹੈ। ਇਹ ਵੀਰ ਕੋਲ ਕੱਟੀਆਂ ਨੇ ਤੇ ਉਹ ਮੱਝ, ਉਹ ਸੂਣ ਵਾਲੀ ਮੱਝ ਕਿ ਸੂਈ ਹੋਈ ਆ ਬਾਈ?
ਉਹ ਸੂਈ ਹੋਈ ਹੈ।
ਅੱਛਾ, ਦੁੱਧ ਕਿੰਨਾ ਉਹਦੇ ਥੱਲੇ?
ਦੁੱਧ ਹੈਗਾ ਚੌਦਾਂ ਲੀਟਰ।
ਚੌਦਾਂ ਲੀਟਰ, ਠੀਕ ਹੈ, ਠੀਕ ਹੈ। ਸੋ ਚੌਦਾਂ ਲੀਟਰ ਦੁੱਧ ਆ ਬਾਈ, ਆਹ ਦੇਖ ਸਕਦੇ ਹੋ ਤੁਸੀਂ। ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ। ਇਹ ਕਿਹੜੀ ਹੈ?
ਇਹ ਹੈਗੀ ਹੈ ਸੁਲਤਾਨ, ਸੁਲਤਾਨ ਦੀ ਪੋਤੀ ਹੈ ਇਹ।
ਸੁਲਤਾਨ ਦੀ ਪੋਤੀ।
ਹੂੰ, ਬਹੁਤ ਵਧੀਆ, ਸਿਰੇ ਦੀ ਨਸਲ ਆ ਪੂਰੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਕੱਟੀਆਂ ਕੱਲੀਆਂ ਵੀ ਦੇ ਦੋਗੇ ਕੋਈ ਲੋੜ ਹੋਵੇ?
ਹਾਂ, ਕੱਟੀਆਂ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹੂੰ। ਹੈ ਸੁਲਤਾਨ, ਅਰਜਨ ਹੈ ਤੇ ਮੋਹਰਾ ਨਸਲ ਹੈ।
ਅੱਛਾ, ਠੀਕ ਹੈ।
ਚੰਗੀਆਂ ਨਸਲਾਂ ਰੱਖੀਆਂ ਹੋਈਆਂ ਜੀ, ਤਿਆਰ ਕੀਤੀਆਂ।
ਸਾ ਸਾਰੀਆਂ ਚੰਗੀਆਂ ਨਸਲਾਂ ਤਿਆਰ ਕੀਤੀਆਂ।
ਹਾਂ ਹਾਂ, ਪੂਰੇ ਸਿਰੇ ਦੀਆਂ ਤਿਆਰ ਕੀਤੀਆਂ ਹੋਈਆਂ ਝੋਟੀਆਂ।
ਠੀਕ ਹੈ। ਸੋ ਪਹੁੰਚਿਆ ਬਾਈ ਦੇ ਦੂਜੇ ਬਾਗਲ ਦੇ ਵਿੱਚ ਆਪਾਂ, ਜਿੱਥੇ ਬਾਈ ਦੀਆਂ ਦੂਜੀਆਂ ਮੱਝਾਂ ਨੇ ਖੜੀਆਂ। ਤੇ ਆ ਦੇਖ ਸਕਦੇ ਹੋ ਤੁਸੀਂ, ਵੀਰ ਮੱਝਾਂ ਲੈ ਕੇ ਆ ਰਹੇ ਨੇ।
ਜਿਵੇਂ ਦਿਖਾਇਓ
ਹਾਂ ਹਾਂ,
ਖੜਾ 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 ਤੋਰ ਮਾੜੀ ਮਾੜੀ ਤੋਰ ਲੋ।
ਤੋਰ ਲਓ ਅੱਗੇ ਬਾਈ, ਤੋਰ ਲਓ। ਇਹ ਬਾਈ ਦਾ ਮੱਝਾਂ ਦਾ ਦੂਜਾ ਫਾਰਮ ਹੈ, ਦੰਦੀਵਾਲ ਫਾਰਮ। ਪਹਿਲਾਂ ਆਪਾਂ ਤੁਹਾਨੂੰ ਪਹਿਲੇ ਫਾਰਮ ਤੇ ਲੈ ਕੇ ਆਏ ਸੀ, ਦੂਜਾ ਫਾਰਮ ਹੈ ਵੀਰ ਦਾ। ਸੋ ਅੰਦਰ ਵੀ ਖੜੀਆਂ ਨੇ ਮੱਝਾਂ, ਦੇਖ ਸਕਦੇ ਹੋ।
ਕੱਟੀ ਖੋਲ ਕੇ ਲਿਆਉਣਾ।
ਆ ਪੂਰੇ ਸਿਰੇ ਦੀ ਝੋਟੀ ਹੈ।
ਪੂਰੇ ਸਿਰੇ ਦੀ ਝੋਟੀ ਹੈ।
ਪੂਰੀ ਸਿਰੇ ਦੀ ਮੋਹਰਾ ਨਸਲ।
ਮੋਹਰਾ ਨਸਲ।
ਹੂੰ ਹੂੰ ਇਹ ਹੈਗੀ ਹੈ ਡੇਢ ਸਾਲ ਦੀ।
ਠੀਕ ਹੈ, ਠੀਕ ਹੈ। ਡੇਢ ਸਾਲ ਦੀ ਹੈ। ਠੀਕ ਠੀਕ ਹੈ, ਠੀਕ ਹੈ।
ਹੂੰ, ਡੇਢ ਸਾਲ ਦੀ ਹੈ ਇਹ। ਹੂੰ।
ਸਾਰੀਆਂ ਵੈਰਾਈਟੀਆਂ ਤੁਹਾਡੇ ਕੋਲ?
ਸਾਰੀਆਂ ਵੈਰਾਈਟੀਆਂ ਸਾਰੀਆਂ।
ਠੀਕ ਹੈ, ਠੀਕ ਹੈ।
ਡੇਢ ਸਾਲ ਦੀ ਹੈਗੀ ਇਹ।
ਸੇਵਾ ਪੂਰੀ ਹੈ ਨਾ ਬਾਈ?
ਪੂਰੀ ਸੇਵਾ।
ਠੀਕ ਹੈ, ਠੀਕ ਹੈ। ਆ ਦੋ ਬੰਦੇ ਰੱਖਿਆ ਬਾਈ ਹੈ।
ਚੌਰੇ ਚ
ਠੀਕ ਹੈ, ਠੀਕ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਤਾਂ ਕਿ ਜਿਹੜੇ ਮੱਝਾਂ ਦੇ ਸ਼ੌਕੀਨ ਨੇ ਉਹਨਾਂ ਤੱਕ ਵੀਡੀਓ ਆਪਣੀ ਪਹੁੰਚ ਸਕੇ। ਤੇ ਬਾਈ ਦੀਆਂ ਜਿਹੜੀਆਂ ਬਾਈ ਨੇ ਮੱਝਾਂ ਰੱਖੀਆਂ, ਸ਼ੌਂਕ ਨਾਲ ਰੱਖੀਆਂ ਹੋਈਆਂ ਨੇ ਸਾਰੀਆਂ।
ਦੂਜੀ ਝੋਟੀ ਖੋਲ ਕੇ ਲਿਆ।
ਤੇ ਅੱਗੇ ਤੁਹਾਨੂੰ ਗਾਂ ਵੀ ਰੱਖੀਆਂ, ਗਾਵਾਂ ਵੀ ਰੱਖੀਆਂ ਹੋਈਆਂ ਬਾਈ?
ਗਾਵਾਂ ਵੀ ਹੈਗੀਆਂ।
ਠੀਕ ਆ, ਉਧਰ ਦਿਖਾਉਣੇ ਆ ਬਾਈ, ਗਾਵਾਂ ਵੀ ਆ।
ਇੱਧਰ ਆਏ, ਦੂਜੀ ਹੈਗੀ ਧੁੰਨਲ।
ਧੁੰਨ ਵਾਲਾ, ਠੀਕ ਆ।
ਹੂੰ, ਤੇ ਉਹ ਗਾਂ ਖੋਲ ਕੇ ਲਿਆ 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 ਬਾਹਰ।
ਲਿਆ ਲਿਆ ਲਿਆ, ਕੋਈ ਗੱਲ ਨਹੀਂ ਬਾਈ।
ਨਾਲ ਖੜ ਕੇ ਬਰਾਬਰ ਤੇ ਖੜ ਝੋਟੀ ਦੇ ਹੈ, ਬਰਾਬਰ ਤੇ ਖੜ ਕੇ, ਬਰਾਬਰ ਤੇ ਖੜ ਤੇ ਇੱਥੇ ਖੜ ਕੇ ਬਰਾਬਰ ਤੇ ਖੜ ਜਾ।
ਇਹ ਝੋਟੀ ਆ ਬਾਈ?
ਝੋਟੀ ਹੈ ਤਿੰਨ ਮਹੀਨੇ ਗੱਭਣ।
ਠੀਕ। ਇਹ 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 ਕਿਹੜੀ ਨਸਲ ਦੀ ਆ? ਮੋਹਰਾ।
ਤਿੰਨ ਮਹੀਨੇ ਗੱਭਣ।
ਤਿੰਨ ਮਹੀਨਿਆਂ ਦੀ ਗੱਭਣ ਹੈ। ਠੀਕ ਆ, ਇਹ ਤਿੰਨ ਮਹੀਨਿਆਂ ਦੀ ਗੱਭਣ ਆ ਬਾਈ। ਤੇ ਬਾਈ ਦਾ ਤੇ ਬਾਈ ਦਾ ਨੰਬਰ ਪਾਵਾਂ, ਤੁਸੀਂ ਕਨੈਕਟ ਕਰ ਸਕਦੇ ਹੋ ਬਾਈ ਦੇ ਨਾਲ।
ਜੇ ਕਿਸੇ ਨੂੰ ਲੋੜ ਹੋਵੇ ਦੇ ਦਾਂਗੇ।
ਠੀਕ ਹੈ ਜੀ।
ਆ ਹੱਕ ਦੇ ਮੜੀ ਮੰਗ।
ਤੇ ਉਹ ਬਾਈ ਦੀ ਗਾਂ ਕੀ ਦੇਖ ਸਕਦੇ ਹੋ ਤੁਸੀਂ, ਇੱਕ ਨੰਬਰ ਗਾਂ ਨੇ ਬਾਈ ਕੋਲੇ ਜਮਾਂ। ਠੀਕ ਹੈ ਜੀ, ਠੀਕ ਹੈ। ਤੇ ਵੀਡੀਓ ਸ਼ੇਅਰ ਕਰ ਦਿਓ ਵੀਰ ਬਣ ਕੇ। ਦੰਦੀਵਾਲ ਫਾਰਮ, ਪਿੰਡ ਚੋਟੀਆਂ, ਜ਼ਿਲ੍ਹਾ ਮਾਨਸਾ।
ਬਾਈ ਦਾ ਨਾਮ ਗੁਰਪ੍ਰੀਤ।
ਬਾਈ ਦਾ ਨਾਮ ਗੁਰਪ੍ਰੀਤ।